ਸਰਬਲੋ ਜੀ ਦੀ ਸਦਾ ਰੱਖਿਆ ਹਮਨੇ,
ਸਰਬ ਲੋਹ ਜੀ ਦੀ ਸਦਾ ਰੱਛਾ ਹਮਨੇ,
ਉਹੀ ਸਰਬਲੋ ਫੇਰ ਆ ਗਿਆ, ਸਰਬ ਫੇਰ ਆ ਗਿਆ। ਤਿੰਨਾਂ ਕਾਲਾਂ ਦੇ ਵਿੱਚ ਹੀ ਸਦਾ ਉਹ ਰੱਖਿਆ, ਉਹਦੇ ਗੁਣ ਨੇ ਜਿਹੜੇ ਤਿੰਨਾਂ ਕਾਲਾਂ 'ਚ ਸਾਡੀ ਰੱਖਿਆ ਕਰਦੇ ਨੇ।
ਸਦਾ ਰੱਛਾ ਹਮਨੇ,
ਤਿੰਨਾਂ ਕਾਲਾਂ ਦੇ ਉੱਤੇ ਵੀ ਉਹੀ ਹੈ, ਉੱਤੇ ਇੱਕ ਕਾਲ ਦੀ ਗੱਲ ਹੈ, ਥੱਲੇ ਤਿੰਨਾਂ ਸਰਬ ਦੀ ਗੱਲ ਆ ਗਈ। ਉੱਤੇ ਲੋਹ ਆਇਆ, ਸਰਬ ਲੋਹ ਆਇਆ, ਤੇ ਸਰਬ ਉੱਥੇ ਸਰਬ ਲੋਹ
ਜੀ ਦੀ ਸਦਾ ਰੱਛਾ ਹਮਨੇ।
ਸਦਾ ਨਹੀਂ ਉੱਤੇ ਆਇਆ, ਤੇ ਸਦਾ ਆ ਗਿਆ ਲਫ਼ਜ਼। ਜਦ ਸਦਾ ਆ ਗਿਆ ਤਾਂ ਮਤਲਬ ਤਿੰਨ ਕਾਲ ਹੋ ਗਏ। ਸਰਬ ਲੋਹ ਦਾ ਸਾਰੇ ਗੁਣ ਸਦਾ ਹੀ ਰੱਖਿਆ ਕਰਦੇ ਨੇ ਉਹਦੀ।
ਅੱਗੇ ਲਿਖਾਰੀ ਕੇ ਦਸਖਤ।
ਹਾਂ, ਦਸਮ ਪਾਤਸ਼ਾਹ ਨੇ ਆਪਣੇ ਇਹ ਫਿਰ ਸਾਈਨ ਕੀਤੇ ਥੱਲੇ, ਆਪਣੇ ਹੱਥ ਨਾਲ ਚਾਰੇ ਪੰਕਤੀਆਂ ਲਿਖ ਕੇ ਥੱਲੇ ਸਾਈਨ ਕੀਤੇ।
ਤਉ ਪ੍ਰਸਾਦ ਚੌਪਈ। ਪ੍ਰਣਵੋ ਆਦ ਏਕੰਕਾਰਾ।
ਇਹ ਚਾਰ ਪੰਕਤੀਆਂ ਨੇ ਸਿਰਫ, ਜਿੰਨਾ ਕੁਝ ਵੀ ਦਸਮ ਪਾਤਸ਼ਾਹ ਨੇ ਲਿਖਿਆ, ਇਹ ਚਾਰ ਪੰਕਤੀਆਂ ਸਿਰਫ ਉਹਨਾਂ ਨੇ ਆਪਣੇ ਹੱਥ ਨਾਲ ਲਿਖੀਆਂ ਨੇ। ਕਿਉਂ ਲਿਖੀਆਂ ਨੇ ਕਿਸੇ ਨੇ ਪੁੱਛਿਆ ਤਾਂ ਹੈ ਨਹੀਂ, ਨਾ ਕੋਈ ਇਹਦਾ ਕਿਤੇ ਜਵਾਬ ਮਿਲਦਾ। ਪਰ ਅਨੁਮਾਨ ਕਈ ਸਿੰਘ ਪੁਰਾਣਿਆਂ ਦਾ ਸੀਗਾ ਇਹ ਜਿਹਾ ਬਈ ਭਾਈ ਮਨੀ ਸਿੰਘ ਨੂੰ ਉਹ ਗੱਲ ਕਿਹਾ ਸੀ, ਤੂੰ ਲਿਖੀ ਜਿਹੜੀ ਤੂੰ ਸਮਝ ਲਵੇਂ, ਜਿਹੜੀ ਤੈਨੂੰ ਸਮਝ ਨਾ ਆਵੇ ਉਹ ਲਿਖੀ ਨਾ। ਜੇ ਲਿਖਣ ਵਾਲੇ ਨੂੰ ਸਮਝ ਨਹੀਂ ਆਈ, ਭਾਈ ਮਨੀ ਸਿੰਘ ਨੇ ਕਿਹਾ ਵੀ ਮੇਰੀ ਸਮਝ ਨਹੀਂ ਆਈ ਇਹ ਪੰਕਤੀਆਂ। ਜਦੋਂ ਉਹਨਾਂ ਨੇ ਗੱਲ ਪੰਕਤੀਆਂ ਬੋਲੀਆਂ ਨੇ ਚਾਰੇ, ਉਹ ਕਹਿੰਦਾ ਮੇਰੀ ਸਮਝ ਨਹੀਂ ਆਈ ਇਹ, ਤਾਂ ਉਹਨਾਂ ਨੇ ਆਪ ਲਿਖ ਦਿੱਤੀਆਂ। ਪਿੱਛੋਂ ਸਮਝਾ ਵੀ ਦਿੱਤਾ ਉਹਨੂੰ, ਸਮਝਾ ਤਾਂ ਦਿੱਤਾ ਪਿੱਛੋਂ, ਪਰ ਉਹਨਾਂ ਨੇ ਆਪ ਲਿਖ ਕੇ ਫਿਰ ਇਹ ਪੰਕਤੀਆਂ ਚਾਰੇ, ਇਹ ਇੱਕ ਅਜੀਬ ਕਿਸਮ ਦੀਆਂ ਪੰਕਤੀਆਂ ਨੇ ਚਾਰੇ, ਇਹਨਾਂ ਦੀ ਹੋਰ ਕਿਤੇ ਵਿਆਖਿਆ ਨਹੀਂ ਆਉਂਦੀ, ਇਹਨਾਂ ਦੀ ਵਿਆਖਿਆ ਵੀ ਨਹੀਂ ਕਿਤੇ ਆਉਂਦੀ ਹੋਰ। ਮੈਂ ਚਾਰੇ ਪੰਕਤੀਆਂ ਨੇ ਜਿਹੜੀਆਂ ਆਪ ਲਿਖ ਕੇ ਸਾਈਨ ਵੀ ਥੱਲੇ ਕਰਤੇ। ਇਹ ਸਿੰਘਾਂ ਦੇ ਵਿੱਚ ਚੱਲਦੀ ਹੈ ਪੁਰਾਣੇ ਵੀ ਇਹ ਗੱਲ ਸੀਗੀ ਤਾਂ ਉਹਨਾਂ ਨੇ ਲਿਖੀਆਂ। ਨਹੀਂ ਸਵਾਲ ਪੈਦਾ ਹੁੰਦਾ ਇਹੀ ਚਾਰ ਕਿਉਂ ਲਿਖੀਆਂ, ਥੱਲੇ ਸਾਈਨ ਕਿਉਂ ਕੀਤੇ? ਹੋਰ ਕੋਈ ਕਾਰਨ ਨਹੀਂ, ਇਹਦਾ ਬਹੁਤਾ ਵੱਡਾ ਕਾਰਨ ਕੋਈ ਨਹੀਂ।
ਤਉ ਪ੍ਰਸਾਦ ਚੌਪਈ। ਪ੍ਰਣਵੋ ਆਦ ਏਕੰਕਾਰਾ।
ਪ੍ਰਣਵੋ ਆਦ ਏਕ ਓੰਕਾਰ, ਮੈਂ ਪ੍ਰਣਾਮ ਕਰਦਾ ਹਾਂ ਉਸ ਆਦ ਨੂੰ ਜਿਹੜਾ ਇੱਕ ਓੰਕਾਰ ਹੈ, ਜਿਹਦਾ ਆਕਾਰ ਤਾਂ ਹੈ, ਆਕਾਰ ਤਾਂ ਹੈ, ਹੈ ਇੱਕੋ ਸਭ ਦਾ। ਇੱਕ ਓੰਕਾਰਾ ਕੀ ਹੈ? ਇੱਕ ਓੰਕਾਰਾ ਸ਼ਬਦ Guru ਹੈ।
ਨਿਰੰਕਾਰ ਏਕੰਕਾਰ ਬਣਦਾ। ਫਿਰ ਜਦ ਨਿਰੰਕਾਰ ਆਕਾਰ ਧਰਦਾ ਨਾ, ਪਹਿਲਾਂ ਨਿਰੰਕਾਰ ਬਣਦਾ ਹੈ ਜਾਂ ਇੱਕ ਬਣਦਾ, ਫਿਰ ਆਕਾਰ ਧਰਦਾ, ਸ਼ਬਦ ਰੂਪ ਹੁੰਦਾ, ਫਿਰ ਇੱਕ ਓੰਕਾਰ ਬਣਦਾ। ਸੱਚਖੰਡ ਚੋਂ ਜਿਹੜੀ ਆਵਾਜ਼ ਆਉਂਦੀ ਹੈ ਸਾਰਿਆਂ ਦੀ ਇਕੱਠੀ, ਉਹ ਇੱਕ ਓੰਕਾਰ ਆਵਾਜ਼ ਹੈ। ਆਵਾਜ਼ ਇੱਕ ਹੈ ਪਰ ਉਹ ਸਾਰਿਆਂ ਦਾ ਆਕਾਰ ਹੈ। ਆਵਾਜ਼ ਸਾਰਿਆਂ ਦੇ ਵਿੱਚੋਂ ਆਈ ਹੋਈ ਹੈ। ਆਵਾਜ਼ ਤਾਂ ਇੱਕ ਹੈ ਪਰ ਬੰਦੇ ਇੱਕ ਦੀ ਆਵਾਜ਼ ਨਹੀਂ ਹੈ। ਆਵਾਜ਼ 'ਚ ਫਰਕ ਨਹੀਂ, ਦੋ ਨਹੀਂ ਲੱਗਦੀਆਂ, ਐ ਨਹੀਂ ਲੱਗਦਾ ਵੀ ਦੋ ਬੰਦੇ ਬੋਲਦੇ ਨੇ। ਕਈ ਵਾਰ ਰਾਗੀ ਅੱਗੇ ਪਿੱਛੇ ਹੋ ਜਾਣ ਥੋੜਾ ਬਹੁਤਾ, ਐ ਲੱਗਣ ਲੱਗ ਜਾਂਦਾ ਵੀ ਆਦਮੀ ਦੋ ਤਿੰਨ ਚਾਰ ਬੋਲਦੇ ਨੇ। ਇੱਕੋ ਹੀ ਆਵਾਜ਼ ਆਉਂਦੀ ਹੈ, ਇੱਕੋ ਹੀ ਆਦਮੀ ਬੋਲਦਾ ਲੱਗਦਾ, ਪਰ ਬੋਲਦੇ ਸਾਰੇ ਹੀ ਨੇ। ਇੱਕ ਓੰਕਾਰ ਹੈ, ਆਕਾਰ ਰੂਪ ਹੈ, ਇੱਕ ਹੈ, ਆਕਾਰ ਇੱਕ ਹੈ ਪਰ ਬੰਦਾ ਇੱਕ ਨਹੀਂ ਹੈ। ਅਨੇਕ ਹੈ ਫਿਰ ਇੱਕ ਹੈ, ਅਨੇਕ ਹੈ, ਅਨੇਕ ਹੁੰਦਾ ਹੋਇਆ ਵੀ ਇੱਕ ਹੈ ਜਿਹੜਾ ਇੱਕ ਓੰਕਾਰ ਹੈ, ਉਹਨੂੰ ਪ੍ਰਣਾਮ।
ਏਕ ਹੈ।
ਸੋਚ ਇੱਕ ਹੈ, ਸ਼ਬਦ ਇੱਕ ਹੈ, ਹੁਕਮ ਇੱਕ ਹੈ, ਪਰ ਸਾਰੇ ਹੈ ਸੋਚ ਕਰਕੇ ਇੱਕ ਨੂੰ ਵੱਖਰੇ ਵੱਖਰੇ ਨੇ ਸਾਰੇ। ਬੜਾ ਛੋਟਾ ਨਹੀਂ ਨਾ ਉੱਥੇ ਕੋਈ, ਬੜਾ ਛੋਟਾ ਨਹੀਂ ਕੋਈ, ਊਚ ਨੀਚ ਨਹੀਂ ਕੋਈ, ਘੱਟ ਵੱਧ ਅਕਲ ਨਹੀਂ ਹੈ ਕਿਸੇ ਦੀ, ਘੱਟ ਵੱਖਰੀ ਸੋਚ ਨਹੀਂ ਹੈ ਕਿਸੇ ਦੀ, ਰੰਗ ਰੂਪ ਇੱਕ ਹੈ। ਇਸ ਕਰਕੇ Guru ਚੇਲਾ ਇਹਦੇ ਵਿੱਚ ਨਹੀਂ ਹੋ ਸਕਦੇ। ਜਿਨ੍ਹਾਂ ਦੇ ਵਿੱਚ Guru ਚੇਲੇ ਨੇ ਧਰਮਾਂ ਚੋਂ ਸੱਚਖੰਡ ਤੱਕ ਜਾ ਹੀ ਨਹੀਂ ਸਕਦੇ, ਪਹੁੰਚ ਨਹੀਂ ਸਕਦੇ, ਕਿ ਉਹਨਾਂ 'ਚ ਭੇਦਭਾਵ ਹੈ, ਬੜਾ ਛੋਟਾ ਬੜਾ ਛੋਟਾ ਮਿਟਾ ਕੇ ਇੱਥੋਂ ਤਾਂ ਸੱਚਖੰਡ 'ਚ ਪ੍ਰਵੇਸ਼ ਮਿਲਦਾ। ਜਿਹੜਾ ਇੱਥੇ Guru ਹੈ ਉਹ ਸੱਚਖੰਡ ਕਿਵੇਂ ਚਲੇ ਜਾਊਗਾ? ਉਹਨੂੰ ਕੌਣ ਵੜਨ ਦੇ ਦੂ ਉੱਥੇ? ਉਹਦੇ ਦਿਮਾਗ 'ਚ ਬੜੱਪਣ ਆਈ ਹੋਈ ਆ, ਆਪਨ ਕੋ ਜੋ ਜਾਣੇ ਉੱਚਾ ਸੋਈ ਗਣੀਏ ਸਭ ਤੇ ਨੀਚਾ। ਉਹ ਨਹੀਂ ਵੜਨ ਦਿੰਦੇ ਉੱਥੇ। ਸਿੱਖਾਂ ਨੂੰ ਇਸ ਗੱਲ ਦੀ ਸਮਝ ਨਹੀਂ ਸੀ। ਉਹ ਇਹ ਗੱਲ ਦੀ ਤਾਂ ਨਿੰਦਿਆ ਕੀਤੀ, ਬਾਹਮਣ Guru ਹੈ ਜਗਤ ਕਾ ਭਗਤਨ ਕਾ ਗੁਰ ਨਾਹੇ। ਇਹ Guru ਤਾਂ ਹਟਾਇਆ ਸੀ, ਉਹ ਜਿਹੜਾ ਹਟਾਇਆ ਸੀ ਉਹੀ ਸਾਨੂੰ ਫਿਰ ਪੜ੍ਹਾਤਾ, ਆਪਣੇ ਵਰਗਾ ਹੀ ਬਣਾ ਲੇ ਵੀ ਸਾਡੇ ਵਰਗੇ ਤੁਸੀਂ ਤੁਸੀਂ ਬਣਾ ਜਾ ਸਕੋ ਬਾਹਰ। ਹੁਣ ਕਹਿ ਨਹੀਂ ਸਕਦੇ ਉਹਨਾਂ ਨੂੰ ਵੀ ਤੁਸੀਂ Guru ਨਹੀਂ, ਕਿਵੇਂ ਕਹੀਏ, ਕਿਹੜੇ ਮੂੰਹ ਨਾਲ ਕਹੀਏ? ਇਸੇ ਗੱਲ ਦਾ ਰੌਲਾ, ਦਸ Guru ਜੇ ਦੇਹਧਾਰੀ ਹੋ ਸਕਦੇ ਨੇ ਤਾਂ ਹੁਣ ਕਿਉਂ ਨਹੀਂ ਹੋ ਸਕਦੇ? ਗੱਲ ਵੀ ਠੀਕ ਹੈ।
ਉਹਨਾਂ ਨੇ ਤਾਂ ਜਵਾਬ ਦਿੱਤਾ ਸੀ ਵੀ ਸ਼ਬਦ Guru ਹੁੰਦਾ, ਸੁਰਤ ਧੁਨ ਚੇਲਾ। ਸ਼ਬਦ Guru ਆਪਣੀ ਜਗ੍ਹਾ ਹੈਗਾ, ਹੁਣ ਵੀ ਦੇਹਧਾਰੀ ਵੀ Guru ਹੈਗੇ ਨੇ। ਇਸ ਤਰੀਕੇ ਨਾਲ ਫਸ ਗਏ, ਬੇਸਮਝੀ ਨਾਲ ਫਸ ਗਏ, ਬੇਸਮਝੀ। ਹੁਣ ਵੈਸੇ ਪਛਤਾਉਂਦੇ ਨੇ, ਹੁਣ ਕਰਨ ਕੀ? ਹੁਣ ਕਹਿੰਦੇ ਨੇ ਤਾਂ ਔਖਾ, ਨਹੀਂ ਕਹਿੰਦੇ ਤਾਂ ਔਖਾ, ਮੰਨੀਏ ਤਾਂ ਔਖਾ, ਨਾ ਮੰਨੀਏ ਤਾਂ ਔਖਾ। ਗਲਤੀਆਂ ਪਿੱਛੇ ਹੋਈਆਂ ਹੋਈਆਂ ਨੇ, ਜਾਣਬੁੱਝ ਕੇ ਕਰਾਈਆਂ ਹੋਈਆਂ ਨੇ, ਉਦੋਂ ਵੇਸਲੇ ਰਹੇ, ਧਿਆਨ ਨਹੀਂ ਦਿੱਤਾ। ਬੇ ਜਦੋਂ ਕਿਸੇ ਚੀਜ਼ ਧਿਆਨ ਨਾ ਦੇਈਏ ਕੰਮ ਵਿਗੜ ਜਾਂਦਾ ਹੁੰਦਾ। ਕੋਈ ਕੰਮ ਕਰੋ ਧਿਆਨ ਨਾਲ, ਤੁਸੀਂ ਗੱਡੀ ਨਾ ਚਲਾਓ, ਐਕਸੀਡੈਂਟ ਹੋ ਜਾਊਗਾ। ਧਿਆਨ ਤੇ ਬਿਨਾਂ ਕੋਈ ਕੰਮ ਵੀ ਵਿਗੜ ਜਾਂਦਾ। ਫਿਰ ਇਹ ਤਾਂ ਇੱਕ ਐਸਾ ਧਰਮ ਹੈ, ਧਰਮ ਦੇ ਕੰਮ 'ਚ ਤਾਂ ਨਿਰਾ ਧਿਆਨ ਦੀ ਲੋੜ ਹੈ। ਧਿਆਨ ਤੇ ਬਿਨਾਂ ਧਰਮ ਕਾਹਦਾ? ਜਿੱਥੇ ਧਿਆਨ ਹੈ ਉੱਥੇ ਧਰਮ ਹੈ, ਜੇ ਧਿਆਨ ਨਹੀਂ ਤਾਂ ਧਰਮ ਹੈ ਨਹੀਂ। ਸਾਡਾ ਧਰਮ 'ਚ ਨਹੀਂ ਧਿਆਨ, ਮਾਇਆ ਧਿਆਨ। ਧਿਆਨ ਤਾਂ ਰਾਜ ਦੇ ਵਿੱਚ ਹੈ, ਧਰਮ ਕਿੱਥੋਂ ਰਹਿਣਾ ਸੀ? ਧਿਆਨ ਤਾਂ ਰਾਜ ਵਿੱਚ ਰਿਹਾ, ਟਾਰਗੇਟ ਤਾਂ ਰਾਜ ਸੀ, ਧਰਮ ਗਿਆ, ਰਾਜ ਵੀ ਗਿਆ, ਦੁਬਿਧਾ ਮੈਂ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਉਹ ਥੋੜਾ ਚਿਰ ਵਾਸਤੇ ਰਾਜ ਮਿਲ ਗਿਆ ਰਣਜੀਤ ਸਿੰਘ ਨੂੰ, ਧਿਆਨ ਸਾਰਾ ਹੀ ਰਾਜ ਦੇ ਲੜਾਈ ਝਗੜੇ 'ਚ ਰਹਿ ਗਿਆ, ਧਰਮ ਗਾਇਬ ਹੋ ਗਿਆ। ਉਹਨਾਂ ਨੇ ਧਰਮ ਸਾਂਭ ਲਿਆ, ਸਾਡਾ ਗੁਰਦੁਆਰੇ ਸਾਂਭ ਲਏ, ਧਰਮ ਦਾ ਹੈਂਡਲ ਹੋਰ ਪਾਸੇ ਨੂੰ ਮੋੜਤਾ, ਉਹਨਾਂ ਨੂੰ ਲੜਾਈ ਰੱਖਿਆ ਦੂਏ ਪਾਸੇ। ਉਹਨਾਂ ਨੇ ਵੀ ਕਿਹਾ ਠੀਕ ਆ ਵੀ ਬਾਅਦ ਚ ਕਰ ਲਾਂਗੇ, ਇਹਨਾਂ ਦੀ ਹਿੰਦੂਆਂ ਦੀ ਲੈ ਕੇ ਮਦਦ, ਆਪਾਂ ਰਾਜ ਕਰ ਲਈਏ ਪਹਿਲਾਂ। ਧਰਮ ਛੱਡਤਾ, ਰੋਟੀ ਖਾਣ ਲੱਗ ਗਏ, ਖੂਨ ਸਾਰਾ ਹੀ ਕੱਢਤਾ। ਉਹ ਰੋਟੀ ਤੈਨੂੰ ਜਿਉਂਦਾ ਨਹੀਂ ਰੱਖ ਸਕਦੀ, ਜਿਹੜਾ ਪਹਿਲਾ ਖੂਨ ਉਹ ਸਾਰਾ ਹੀ ਕੱਢਤਾ ਤਾਂ ਉਹ ਤਾਂ ਨਿਕਲ ਗਿਆ। ਦੁੱਧ ਵੀ ਪੀ ਜਾ, ਘਿਓ ਵੀ ਉਹ ਜਾ ਹਜਮ ਹੋ ਜਾ ਦੇ ਜਾਊ ਸਰੀਰ 'ਚ। ਪਹਿਲਾ ਸਾਰਾ ਹੀ ਧਰਮ ਸੀ ਨਾਸ ਕਰਤਾ, ਸਾਰੇ ਖਤਮ ਹੋ ਗਏ। ਉਸ ਵੇਲੇ ਉਹ ਉਹਨਾਂ ਨੇ ਸਾਰਾ ਕੁਝ ਆਪਣਾ ਵਾੜਤਾ, ਪ੍ਰਚਲਿਤ ਕਰਤਾ, ਸਾਖੀਆਂ ਵਾੜਤੀਆਂ। ਹੁਣ ਜਦ ਹੁਣ ਖੋਜ ਚੱਲੀ, ਆਪ ਖੋਜ ਕਰਨ ਲੱਗੇ ਸਾਡੇ ਬੰਦੇ ਸਿੱਖ ਆਪਣੇ ਇੰਡੀਪੈਂਡੈਂਟ ਹੋ ਕੇ, ਜਦ ਦੇਖਦੇ ਨੇ ਇੱਥੇ ਤਾਂ ਹੋਰੇ ਕੁਝ ਲਿਖਿਆ ਹੋਇਆ। ਹੁਣ ਰੌਲਾ ਪਿਆ ਹੋਇਆ, ਰੌਲਾ ਤਾਂ ਪਿਆ ਹੋਇਆ, ਪਿੱਛੇ ਧਿਆਨ ਨਹੀਂ ਦਿੱਤਾ ਕੀ ਹੈ। ਜਾਂ ਤਾਂ ਵਾਹਿਗੁਰੂ ਵਾਹਿਗੁਰੂ ਸੀ ਪਿੱਛੇ, ਜਾਂ ਮਾੜੇ ਮੋਟੇ ਸ਼ਬਦ ਪੜ੍ਹ ਲੈਂਦੇ ਸੀ, ਜਾਂ ਫਿਰ ਪਾਠ ਕਰ ਲੈਣਾ, ਉਹ ਸਮਝ ਕੋਈ ਨਾ, ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਹਾਂਜੀ।